ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਪੱਲਵੀ ਵੱਲੋਂ। ਅੱਜ ਤਰੀਕ ਹੈਗੀ ਹੈ ਜੀ 15, 2 ਚੇਤ, ਤੇ ਰਾਤ ਮੀਂਹ ਨੇ ਲਾਈ ਝੁੱਟੀ ਵਾਹਵਾ ਜੀ। ਤੇ ਵੈਸੇ ਹੁਣ ਜਿਵੇਂ ਕਹਿੰਦੇ ਵੀ ਦੇਣਾ ਤਾਂ ਉਸੇ ਨੇ ਹੈਗਾ, ਉਸੇ ਨੂੰ ਸਾਰਿਆਂ ਦੀ ਚਿੰਤਾ ਹੈ, ਆਪਾਂ ਨੂੰ ਤਾਂ ਆਪਣੀ ਆਪੋ ਆਪਣੀ ਹੁੰਦੀ ਹੈ। ਤੇ ਉਹ ਜਾਂਦਾ ਹੈਲੀਕਾਪਟਰ, ਕੈਮਰੇ ਦਾ ਉੱਥੇ ਤੱਕ ਹੋ ਨਹੀਂ ਪੈਣਾ। ਆਸਮਾਨ ਤੇ ਜਾਂਦਾ ਹੋਇਆ ਹੈਲੀਕਾਪਟਰ ਤੇ ਥੱਲੇ ਜਾਂਦੇ ਹੋਏ ਪੜ੍ਹਨ ਵਾਲੇ ਬੱਚੇ। ਠੀਕ ਹੈ ਜੀ, ਤੇ ਆਪਾਂ ਬਣਾਤੀ ਭਾਈ ਇਹਨਾਂ ਦੀ ਵੀਡੀਓ। ਉਸ ਤੋਂ ਬਾਅਦ ਫੇਰ ਆਪਾਂ ਦੁਕਾਨ ਤੋਂ ਬਾਅਦ ਆਪਣੀ ਜਿਵੇਂ ਡਿਊਟੀ ਹੁੰਦੀ ਹੈ ਖੇਤ ਦੀ, ਇਦੋਂ ਪਹਿਲਾਂ ਆਪਾਂ ਦਵਾਈ ਲੈਣ ਵਗ ਗਏ ਸੀਗੇ ਪਿੰਡ 'ਚੋਂ ਹੀ, ਡਾਕਟਰ ਤੋਂ ਸਾਡੇ ਤੋਂ ਦਵਾਈ ਲੈਣ ਵਗ ਗਏ ਸੀਗੇ, ਦਵਾਈ ਲਿਆਂਦੀ। ਤੇ ਉਦੋਂ ਬਾਅਦ ਹੁਣ ਆਪਾਂ ਖੇਤ ਆਏ ਹਾਂ ਜੀ। ਖੇਤ ਜਿਵੇਂ ਰਾਤ ਮਤਲਬ ਮੀਂਹ ਨੇ ਕਾਫੀ ਝੁੱਟੀ ਲਾਈ ਹੈ ਵੀ ਵਾਹਵਾ ਜੀ ਹੈ, ਮੰਨ ਕੇ ਚੱਲੋ ਵੀ ਨਾ ਬਾਹਲੀ ਤੇ ਨਾ ਬਾਹਲੀ ਥੋੜ੍ਹੀ। ਤੇ ਊਂ ਖੈਰ ਵੀ ਪ੍ਰਮਾਤਮਾ ਕਿਰਪਾ ਕਰੇ, ਖੈਰ ਸੁੱਖ ਹੀ ਰੱਖੀ ਹੈ। ਤੇ ਅੱਗੇ ਵੀ ਦਾਤੇ ਅੱਗੇ ਇਹੀ ਅਰਜ਼ ਹੈ ਵੀ ਪ੍ਰਮਾਤਮਾ ਹੁਣ ਫੱਕੀਆਂ ਫਸਲਾਂ ਨੇ ਤੇ ਹੁਣ ਤੂੰ ਰਹਿਣ ਦੇ, ਗਾਹਾਂ ਆਉਂਦੇ ਨੇਗੇ ਜੇਠ ਹੋਰੀ, ਹਾੜ੍ਹ ਹੋਰੀ, ਝੋਨੇ ਝਾਨੇ ਲਾਵਾਂਗੇ, ਉਦੋਂ ਤੂੰ ਝੁੱਟੀ ਜੱਚ ਕੇ ਲਾ ਦੀਂ ਜਿਹੜੀ ਮੀਂਹ ਵਾਲੀ ਲਾਉਣੀ ਹੈ। ਫਿਲਹਾਲ ਤੂੰ ਜਿਹੜਾ ਇਹ ਮੀਂਹ ਵਾਲਾ ਕਾਰਜਕ੍ਰਮ ਹੈ ਆਪਣਾ ਬੰਦ ਰੱਖ। ਠੀਕ ਹੈ ਜੀ, ਬੇਨਤੀ ਆਪਾਂ ਕਰਤੀ, ਆਪਦੇ ਹੁਦਰੋਂ ਆਪਾਂ ਪੂਰੀ ਬੇਨਤੀ ਕਰਤੀ, ਪੁੱਜ ਕੇ ਜਮਾਂ, ਤੁਸੀਂ ਟੈਨਸ਼ਨ ਨਹੀਂ ਲੈਣੀ। ਬਾਕੀ ਉਹਨੂੰ ਟੈਨਸ਼ਨ ਹੈ, ਅਕਾਲ ਪੁਰਖ ਨੂੰ ਸਭ ਦੀ ਟੈਨਸ਼ਨ ਹੈ। ਠੀਕ ਹੈ ਜੀ, ਆਪਾਂ ਨੂੰ ਆਪਣੀ ਹੈ, ਕੱਲੀ ਆਪਣੀ ਹੈ, ਉਹਨੂੰ ਸਾਰੇ ਦੀ, ਸਾਰੇ ਕੁੱਲ ਸੰਸਾਰ ਦੀ ਚਿੰਤਾ ਹੈ, ਚਿੜੀ ਜਨੌਰ ਦੀ, ਸਭ ਕਾਸੇ ਦੀ ਉਹਨੂੰ ਚਿੰਤਾ ਹੈ। ਤੇ ਖੇਤ ਆਏ ਸੀ ਆਪਾਂ, ਜਿਹੜੀ ਆਪਾਂ ਕੱਲ੍ਹ ਬੱਲਾਂ ਲਾ ਕੇ ਗਏ ਸੀ, ਤੁਹਾਨੂੰ ਦਿਖਾਇਆ ਸੀਗਾ। ਤੇ ਹੁਣ ਕਚਲ ਘਾਣ ਜਿਹਾ ਬਾਹਲਾ ਹੋ ਗਿਆ, ਪਾਣੀ ਖੜ੍ਹਾ ਹੈਗਾ। ਤੇ ਗਾਹਾਂ ਦਿਖਾਉਣਾ ਮੈਂ ਤੁਹਾਨੂੰ ਵੀ ਪਾਣੀ ਕਿੱਦਾਂ ਖੜ੍ਹਾ, ਕਿਵੇਂ ਗੱਲਬਾਤ ਆ। ਆਹ ਦੇਖੋ, ਆਹ ਇਹ ਪਈਆਂ ਪੁਈਆਂ ਜਿਹੀਆਂ ਚ ਆਏ ਇੰਨਾ ਕੁ ਲਾਤਾ, ਰੌਣਕ ਮੇਲਾ ਰਾਤ ਕਰਕੇ ਗਿਆ ਇਹ। ਸਕੋਡਾ ਆਪਣੀ ਅੱਗੇ ਖੜ੍ਹੀ ਹੈ ਤੇ ਮੈਂ ਥੋੜ੍ਹਾ ਜਿਹਾ ਅੱਗੇ ਟੱਪ ਗਿਆ ਸੀ ਆਪਣਾ। ਠੀਕ ਹੈ ਜੀ, ਤੇ ਗੱਡੀ ਤੁਹਾਨੂੰ ਪਤਾ ਫਿਰ ਹੁਣ ਖੁੱਭ ਜਾਂਦੀ ਹੈ, ਲੇਲੈਂਡ ਦਾ ਇੰਜਣ ਨਹੀਂ ਹੈਗਾ ਇਹਦੇ ਵਿੱਚ, ਲੇਲੈਂਡ ਦਾ ਇੰਜਣ ਧਰਾਵਾਂਗੇ, ਉਦੋਂ ਆਪਾਂ ਵਗ ਜਾ ਕਰਾਂਗੇ ਗਾਹਾਂ। ਤੇ ਪਾਣੀ ਜਿਹਾ ਖੜ੍ਹਾ ਹੋਣ ਕਰਕੇ ਜਵੀ ਦੇ ਵਿੱਚ ਫਿਰ ਗਾਹਾਂ ਆਪਾਂ ਤੋਂ ਜਾਇਆ ਨਹੀਂ ਜਾਂਦਾ, ਇਸ ਕਰਕੇ ਆਪਾਂ ਜਿਹੜੀ ਆਪਣੀ ਸਕੋਡਾ ਹੈ ਉਹ ਆਪਾਂ ਆਹ ਦੇਖੋ, ਇੱਥੋਂ ਆਪਾਂ ਹੁਣ ਕੱਲ੍ਹ ਇਹ ਜਿਹੜਾ ਰਾਹ ਬਣਾ ਕੇ ਆਪਣੀ ਸਕੋਡਾ ਨੂੰ ਉਹ ਉੱਥੇ ਲੈ ਗਏ ਸੀ, ਉਹ ਜਿੱਥੇ ਹਰਾ ਵੱਢੀ ਜਾਣ ਡਏ ਆ। ਤੇ ਉੱਥੇ ਆਪਾਂ ਕੱਲ੍ਹ ਚੌਲੇ, ਗਵਾਰੇ ਦੀਆਂ ਫਲੀਆਂ ਤੇ ਭਿੰਡੀਆਂ, ਕੱਦੂਆਂ ਦੀਆਂ ਬੱਲਾਂ ਆਪਾਂ ਘਰੇ ਲਾਈਆਂ ਗੀਆਂ, ਉਹ ਹਜੇ ਨਿਕਲੀਆਂ ਨਹੀਂ ਹੈਗੀਆਂ, ਦੋ ਵਾਰੀ ਬੀਜ ਲਾਤੇ। ਤੇ ਇਹਨਾਂ ਦੇ ਉੱਤੇ ਕੱਲ੍ਹ ਮੀਂਹ ਪੈ ਗਿਆ। ਹੁਣ ਦੇਖੋ ਹੁਣ ਕੀ ਬਣਦਾ, ਨਿਕਲਣਗੀਆਂ ਜਾਂ ਨਾ ਨਿਕਲਣਗੀਆਂ, ਉਹ ਇਹਨਾਂ ਦੀ ਮਰਜ਼ੀ ਹੈ। ਤੇ ਕਣਕ ਆਪਣੀ ਆਹ ਹੈ ਜੀ, ਕਣਕ ਆਪਣੀ ਆ ਹੈ ਤੇ ਕਣਕ ਖੈਰ ਆਪਣੀ ਡਿੱਗੀ ਨਹੀਂ, ਕਿਉਂਕਿ ਪਾਣੀ ਆਪਾਂ ਪਹਿਲਾਂ ਲਾਤਾ ਸੀਗਾ। ਰਾਤ ਖੈਰ ਛੜਾਕੇ ਆਏ ਤਾਂ ਦੋ ਭੈੜੇ ਸੀਗੇ, ਬਹੁਤ ਭੈੜੇ। ਕੇਰਾਂ ਇਹ ਤਾਂ ਲੱਗਦਾ ਸੀ ਵੀ ਗੜਬੜ ਕਰੂਗਾ, ਵਿੱਚ ਮੈਨੂੰ ਲੱਗਿਆ ਵੀ ਜਿਵੇਂ ਮਾੜਾ ਮੋਟਾ ਜਿਹਾ ਗੋਲੀਆਂ ਵੀ ਸਿੱਟੀਆਂ ਹੁੰਦੀਆਂ। ਇੱਧਰ ਬਗਲਾ ਭਾਜੀ ਨਾਸ਼ਤੇ ਦਾ ਇੰਤਜ਼ਾਮ ਕਰਦੇ ਹੋਏ ਆਪਦਾ ਪੁਰਜ਼ੋਰ ਕੋਸ਼ਿਸ਼ ਹੈ ਬਗਲਾ ਭਾਜੀ ਦੀ, ਐਨ ਜਮਾਂ ਲਟਾ ਪੀਂਘ ਹੋਇਆ ਪਿਆ ਹੈਗਾ। ਦੇਖੋ ਦੇਖੋ, ਇਹ ਦੁਪਹਿਰ ਦਾ ਨਾਸ਼ਤਾ ਹੁੰਦਾ ਕਿ ਲੰਚ ਹੁੰਦਾ, ਇਹ ਆਪਦਾ ਉਹ ਕਰੀ ਜਾਣ ਡਿਆ। ਤੇ ਉਹ ਉੱਧਰ ਕੱਲ੍ਹ ਜਿਹੜਾ ਆਪਾਂ ਗੁਰਵਿੰਦਰ ਨੇ ਬਣਾਇਆ ਸੀਗਾ ਆਪਣਾ, ਉਹ ਪਿਆ ਭੈਣ ਕਢਾਵਾ, ਕੱਲ੍ਹ ਦਾ ਹੀ ਉਹ ਡੱਕਿਆ ਪਿਆ ਹੈਗਾ ਤੇ ਰਾਤ ਮੀਂਹ ਮੂੰਹ 'ਚ ਵੀ ਨਹੀਂ ਖੜ੍ਹਾ ਹੋਇਆ। ਉਹਦੇ ਸਮਾਰ ਕੇ, ਮਤਲਬ ਡੰਡੇ ਲਾ ਕੇ ਇਹਨਾਂ ਨੂੰ ਸਮਾਰ ਕੇ ਵਧੀਆ ਬਣਾ ਕੇ ਆਪਾਂ ਆਪਣੀ ਉੱਥੇ ਲਾ ਦਿਆਂਗੇ ਜਿੱਥੇ ਆਪਣੀ ਸਬਜ਼ੀ ਲਾਈ ਹੋਈ ਹੈ। ਅੱਜ ਫੇਰ ਆਪਾਂ ਉੱਥੇ ਆ ਗਏ। ਅੱਜ ਇੱਧਰਲੇ ਪਾਸੇ ਪਹੀ ਵਾਲੇ ਪਾਸਿਓਂ ਵੱਢਿਆ, ਹਰਾ ਇਹਨੂੰ ਵਾਢਾ ਲਾਇਆ। ਪਹਿਲਾਂ ਉੱਧਰ ਜਿਹੜਾ ਚਾਚੇ ਪੈਰੇ ਕੇ ਵਾਲੇ ਸੀਗਾ ਕਿਆਰਾ ਉੱਧਰਲਾ, ਉਹ ਚਾਰ ਲਿਆ। ਅੱਜ ਇੱਧਰੋਂ ਆਪਣੇ ਵਾਲੇ ਪਾਸਿਓਂ ਲੱਗ ਗਿਆ। ਤੇ ਵੱਢ ਵਢਾਈ ਵਾਲੇ ਹੁਣ ਉਹ ਤਾਂ ਦੋਨੇ ਬਾਗੇ ਡਿਊਟੀ ਤੇ, ਆਪਦੀ ਨੌਕਰੀ ਤੇ। ਤੇ ਮੈਨੂੰ ਰੱਬ ਨੇ ਜਿਵੇਂ ਕਹਿੰਦੇ ਹੁੰਦੇ ਪੱਕੀ ਨੌਕਰੀ ਤੇ ਲਾਤਾ। ਇਸ ਕਰਕੇ ਬਸ ਫਿਰ ਆਹ ਹੈ ਭਾਈ ਸਾਡੀ ਜੂਨ। ਵਾਕਈ ਜਿਹੜੀ ਕਹਿੰਦੇ ਹੁੰਦੇ ਆ ਜੱਟ ਦੀ ਜੂਨ ਬੁਰੀ ਵਾਲਾ, ਇੱਥੇ ਸੱਚ ਬਣਦਾ ਉਹ ਆ ਕੇ। ਪਿੰਡ ਵੀ ਦੀ ਜੋ ਮੈਂ ਤਾਂ ਨਾਨਕ ਕੇ ਘਰ ਕੋਲੇ ਵੀ ਉੱਧਰ ਧੱਕਾ। ਆਹ ਸੱਚਾਈ ਭਟਕਦੇ ਫਿਰਦੇ ਐ, ਨਾ ਇੱਧਰ ਦੇ ਨਾ ਉੱਧਰ ਦੇ। ਤੇ।